ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਇੱਕ ਸ਼ਬਦ ਉਚਾਰਨ ਕੀਤਾ ਹੈ, ਉਹਦੇ ਵਿੱਚ ਗੁਰੂ ਰਾਮਦਾਸ ਕਹਿੰਦੇ ਨੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਪਾਤਸ਼ਾਹ ਨੇ ਉੱਥੇ ਆਪਣੇ ਆਪ ਨੂੰ ਭੀਖ ਮੰਗਣ ਵਾਲਾ ਮੰਗਤਾ ਕਿਹਾ ਹੈ। ਤੇ ਗੁਰਮੁਖੋ, ਜਦੋਂ ਗੁਰੂ ਘਰ ਵਿੱਚ ਆਉਂਦੇ ਆ ਉਦੋਂ ਕਦੀ ਮੰਗਤੇ ਬਣ ਕੇ ਆਇਓ। ਮੰਗਤੇ ਬਣ ਕੇ ਆਵਾਂਗੇ ਨਾ ਤੇ ਗੁਰੂ ਪਿਆਰਿਓ ਖੈਰ ਪੈ ਜਾਵੇਗਾ। ਜੇ ਰਾਜੇ ਬਣ ਕੇ ਆਏ ਤੇ ਕਿਸੇ ਨੇ ਗੁਰਮੁਖੋ ਖੈਰ ਨਹੀਂ ਜੇ ਪਾਉਣਾ। ਅਸੀਂ ਨਿਮਰਤਾ ਦੇ ਮੰਗਤੇ ਬਣ ਕੇ ਆਉਣਾ ਹੈ ਤੇ ਹੰਕਾਰ ਦੇ ਰਾਜੇ ਬਣ ਕੇ ਨਹੀਂ ਅਸੀਂ ਗੁਰੂ ਘਰ ਦੇ ਵਿੱਚ ਆਉਣਾ। ਆਪਣੇ ਘਰਾਂ ਵਿੱਚ ਮੰਗਤੇ ਆਉਂਦੇ ਆ, ਮੰਗਦੇ ਆ, ਉਹ ਸਿਫਤਾਂ ਕਰੀ ਜਾਂਦੇ ਨੇ, ਉਹ ਮੰਗੀ ਜਾਂਦੇ ਨੇ, ਅਸੀਸਾਂ ਦੇਈ ਜਾਂਦੇ ਨੇ। ਅਖੀਰੀ ਉਹ ਲੋਟੇ ਦੇ ਵਿੱਚ ਖੈਰ ਪਵਾ ਕੇ ਲੈ ਕੇ ਜਾਂਦੇ ਨੇ ਸਾਡੇ ਘਰਾਂ ਚੋਂ। ਉਹ ਕਿਉਂ ਖੈਰ ਪਵਾ ਕੇ ਲੈ ਗਏ? ਕਿਉਂਕਿ ਉਹ ਮੰਗਤੇ ਬਣ ਕੇ ਆਏ ਸੀ। ਤੇ ਕਦੀ ਵੇਖਿਓ, ਕਦੀ ਖੈਰ ਕਿਸੇ ਨੇ ਦਬਾਅ ਦੇ ਨਾਲ ਪਵਾਇਆ? ਨਹੀਂ। ਗੁਰਮੁਖੋ, ਗੁਰੂ ਦਾਤਾ ਏ, ਗੁਰੂ ਬਾਦਸ਼ਾਹ ਏ, ਅਸੀਂ ਇਹਦੇ ਦਰ ਘਰ ਦੇ ਚਰਨਾਂ ਦੇ ਵਿੱਚ ਆਉਣਾ ਏ ਮੰਗਤੇ ਬਣ ਕਰਕੇ, ਬੇਨਤੀਆਂ ਕਰਕੇ। ਜਿਵੇਂ ਗੁਰੂ ਰਾਮਦਾਸ ਜੀ ਨੇ ਬੇਨਤੀ ਕੀਤੀ ਹੈ, ਸਤਿਗੁਰੂ ਜੀ ਕਹਿੰਦੇ, ਰਾਖ ਸਰਣ ਜਗਦੀਸ਼ਰ ਪਿਆਰੇ, ਮੋਹਿ ਸਰਧਾ ਪੂਰ ਹਰ ਗੁਸਾਈ। ਅਖੀਰਲੀ ਪੰਕਤੀ ਦੇ ਵਿੱਚ ਸਤਿਗੁਰੂ ਜੀ ਕਹਿੰਦੇ, ਹੇ ਮਾਲਕ, ਜਗਤ ਦੇ ਮਾਲਕ, ਸੁਆਮੀ ਮਾਲਕਾ, ਜਗਤ ਈਸ਼ਰ ਪਰਮਾਤਮਾ ਪਿਆਰੇ, ਸਾਰੀ ਸ੍ਰਿਸ਼ਟੀ ਦੇ ਮਾਲਕ ਪਿਆਰੇ, ਆਪਣੀ ਸ਼ਰਨ ਦੇ ਵਿੱਚ ਰੱਖ ਲੈਣਾ ਕਰ, ਆਪਣੀ ਸ਼ਰਨ ਦੇ ਵਿੱਚ ਰੱਖ ਲੈਣਾ ਕਰ, ਕਿਰਪਾ ਕਰ ਮੇਰੀ ਇਹ ਤਾਂਘ ਜਿਹੜੀ ਹੈ, ਮੇਰੀ ਇੱਛਾ ਜਿਹੜੀ ਹੈ ਉਹ ਪੂਰੀ ਕਰ ਦੇਣਾ ਕਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਮੇਰੀ ਇਹ ਤਾਂਘ ਪੂਰੀ ਕਰ ਦੇ। ਸਤਿਗੁਰੂ ਜੀ ਕਹਿੰਦੇ ਨੇ, ਰਾਖ ਸਰਣ ਜਗਦੀਸ਼ਰ ਪਿਆਰੇ, ਮੋਹਿ ਸਰਧਾ ਪੂਰ ਹਰ ਗੁਸਾਈ। ਹੇ ਜਗਤ ਦੇ ਮਾਲਕ ਪ੍ਰਮਾਤਮਾ, ਜਦੋਂ ਤੇਰਾ ਦਰਸ਼ਨ ਹੁੰਦਾ ਤਦੋਂ ਮੇਰੇ ਅੰਦਰ ਜਿਹੜੀ ਤਾਂਘ ਹੈ ਨਾ, ਇਸੇ ਪ੍ਰਕਾਰ ਕਿਰਪਾ ਕਰਕੇ ਮੇਰੀ ਇੱਛਾ ਜਿਹੜੀ ਹੈ, ਮੇਰੇ ਮਨ ਦੀ ਜਿਹੜੀ ਭਾਵਨਾ ਹੈ ਉਹਨੂੰ ਪੂਰਿਆਂ ਕਰ ਦੇਣਾ ਕਰ। ਮੈਨੂੰ ਤੇ ਇਹੋ ਹੀ ਇੱਛਾ ਹੈ ਕਿ ਮੈਂ ਤੇਰੇ ਦਰਸ਼ਨ ਕਰਾਂ, ਤੇਰੇ ਚਰਨਾਂ 'ਚ ਅਰਦਾਸ ਕਰਾਂ। ਸਤਿਗੁਰੂ ਜੀ ਕਹਿੰਦੇ ਨੇ, ਜਨ ਨਾਨਕ ਕੈ ਮਨ ਅਨੰਦ ਹੋਤ ਹੈ, ਹਰ ਦਰਸ਼ਨ ਨਿਮਖ ਦਿਖਾਈ। ਹੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰ, ਮੈਂ ਜਨ ਸੇਵਕ ਦੇ ਚਰਨਾਂ ਦੇ ਵਿੱਚ, ਮੈਂ ਜਨ ਤੇਰੇ ਚਰਨਾਂ ਦੇ ਵਿੱਚ ਆਇਆ ਤੇ ਮੇਰੇ ਅੰਦਰ ਇੱਕ ਬਹੁਤ ਵੱਡਾ ਆਨੰਦ ਹੈ। ਜਦੋਂ ਤੂੰ ਦਰਸ਼ਨ ਦੇ ਦਿੰਦਾ ਹੈ ਨਾ ਤੇ ਮੈਨੂੰ ਆਨੰਦ ਹੀ ਹੋ ਜਾਂਦਾ ਹੈ, ਆਨੰਦ ਹੀ ਮਿਲ ਜਾਂਦਾ ਹੈ, ਕੋਈ ਕੁਝ ਨਹੀਂ ਰਹਿ ਜਾਂਦਾ।